ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਡਾ ਮਨ ਅਕਾਲ ਪੁਰਖ ਦੇ ਪਿਆਰ ਦੇ ਅਨੁਭਵ ਤੇ ਤਰਕ ਕਰਦਾ ਆ ਕਿ ਵਾਹਿਗੁਰੂ ਕਿੱਥੇ ਹੈ, ਉਹ ਕਿੱਥੇ ਵਸਦਾ ਹੈ, ਉਹਦੀ ਗੋਦ ਕੀ ਹੈ, ਉਹਦਾ ਨਿੱਘ ਕਿੱਦਾਂ ਮਿਲਦਾ ਹੈ, ਉਹ ਪਿਆਰ ਕਿੱਦਾਂ ਬਖਸ਼ਿਸ਼ ਕਰਦਾ ਹੈ। ਕਈ ਵਾਰ ਉਖੜਿਆ ਮਨ ਪ੍ਰਮਾਤਮਾ ਤੇ ਵੀ ਤਰਕ ਕਰਨ ਲੱਗ ਜਾਂਦਾ ਹੈ ਕਿ ਸਾਨੂੰ ਕੁਝ ਮਹਿਸੂਸ ਹੋਵੇ, ਕੁਝ ਅਹਿਸਾਸ ਸਾਡੇ ਕੋਲੇ ਹੋਣ। ਮੈਂ ਸੰਖੇਪ ਸ਼ਬਦਾਂ 'ਚ ਸਾਂਝ ਪਾ ਰਿਹਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਕਿੰਨਾ ਪਿਆਰ ਕਰਦੇ ਐ, ਕਿੰਨਾ ਸੰਭਾਲਦੇ ਐ, ਅਕਾਲ ਪੁਰਖ ਵਾਹਿਗੁਰੂ ਕਿਵੇਂ ਪਾਲਣਾ ਕਰਦੇ ਐ ਸਾਡੀ। ਸਤਿਗੁਰ ਨੇ ਦੁਨਿਆਵੀ ਰਿਸ਼ਤਿਆਂ ਦੀ ਉਦਾਹਰਣ ਦੇ ਕੇ ਸਾਡੇ ਡਿੱਗਦੇ ਢਹਿੰਦੇ ਹੋਏ ਮਨ ਨੂੰ ਸਹਾਰਾ ਦਿੱਤਾ ਕਿ ਤੇਰੀ ਮਾਂ ਤਾਂ ਤੈਨੂੰ ਪਿਆਰ ਕਰਦੀ ਹੋਏਗੀ ਤੇ ਸਿੱਖਾ ਉਹ ਵੀ ਤੇਰੀ ਮਾਂ ਵਾ। ਜਿਵੇਂ ਇੱਕ ਦੁਨਿਆਵੀ ਬਾਪ ਆਪਣੇ ਬੱਚੇ ਲਈ ਬਹੁਤ ਉੱਦਮ ਕਰਦਾ, ਉਹ ਵੀ ਹਰ ਜੀ ਮਾਤਾ ਹਰ ਜੀ ਪਿਤਾ, ਅਸੀਂ ਉਹਦੇ ਬੱਚੇ ਹਾਂ, ਉਹ ਸਾਡਾ ਬਾਪ ਹੈ, ਉਹ ਪੂਰੀ ਪ੍ਰਕਿਰਤੀ ਵਿੱਚ ਜਿੰਨੇ ਜੀਵ ਨੇ ਉਹਦੇ ਲਾਲ ਨੇ, ਉਹ ਸਭ ਦੀ ਰੱਖਿਆ ਕਰਦਾ ਵਾ। ਮਾਂ ਮੋਹ ਵਸ ਹੋ ਕੇ ਸਿਰਫ ਉਸ ਬੱਚੇ ਲਈ ਤਾਂ ਸਭ ਕੁਝ ਨਿਛਾਵਰ ਕਰ ਸਕਦੀ ਆ ਜਿਹੜਾ ਉਹਨੇ ਢਿੱਡੋਂ ਜੰਮਿਆ। ਜਦੋਂ ਗੱਲ ਦੂਜੇ ਬੱਚੇ ਦੀ ਚੱਲੇ, ਹੋ ਸਕਦਾ ਉਹ ਵੀ ਪਾਸੇ ਹੋ ਜਾਏ। ਪਰ ਸਤਿਗੁਰ ਕਹਿੰਦੇ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਕ ਨਿਮਕ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ। ਤੂੰ ਤਾਂ ਫਰਕ ਵੀ ਨਹੀਂ ਕਰਦਾ ਕਿਸੇ 'ਚ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਤੂੰ ਸਾਡਾ ਭਾਈ ਐ, ਤੂੰ ਸਾਡੀ ਮਾਂ ਵਾਂ, ਤੂੰ ਸਾਡਾ ਮਿੱਤਰ ਐ, ਤੂੰ ਸਾਡਾ ਬਾਪ ਐ, ਸੱਜਣ ਸੱਚਾ ਪਾਤਸ਼ਾਹ। ਹੁਣ ਇੱਕ ਦੁਨਿਆਵੀ ਸੱਚੇ ਦੋਸਤ ਦੇ ਰਿਸ਼ਤੇ 'ਚੋਂ ਤਾਂ ਨਿੱਘ ਮਿਲਦਾ ਹੈ ਨਾ ਬੰਦੇ ਨੂੰ, ਮਾਂ ਦੇ ਰਿਸ਼ਤੇ 'ਚੋਂ ਮਿਲਦਾ ਹੈ, ਸਿਆਣੇ ਭਰਾ ਦੇ ਰਿਸ਼ਤੇ 'ਚੋਂ ਨਿੱਘ ਮਿਲਦਾ ਹੈ। ਤੇ ਮਹਾਰਾਜ ਕਹਿੰਦੇ ਉਹ ਵੀ ਤੇਰਾ ਮਾਂ ਬਾਪ ਭਰਾ ਹੈ। ਤੇ ਜਿੱਥੇ ਕੋਈ ਦੁਨੀਆ ਦਾ ਰਿਸ਼ਤਾ ਨਹੀਂ ਨਾ ਖਲੋਂਦਾ, ਉੱਥੇ ਵਾਹਿਗੁਰੂ ਆ ਕੇ ਖਲੋ ਜਾਂਦਾ ਤੇਰੇ ਨਾਲ। ਗੁਰ ਮੇਰੇ ਸੰਗ ਸਦਾ ਹੈ, ਮਾਫ ਕਰਨਾ। ਕਈ ਵਾਰ ਭਰਾ ਵੀ ਨਹੀਂ ਨਿਭਦੇ ਉਹ ਜਗ੍ਹਾ, ਮਾਂ ਬਾਪ ਵੀ ਨਹੀਂ ਉਹ ਫਰਜ਼ ਨਿਭਾ ਪਾਉਂਦਾ, ਦੁਨਿਆਵੀ ਰਿਸ਼ਤੇ ਵੀ ਕਈ ਵਾਰ ਸਾਥ ਛੱਡ ਜਾਂਦੇ ਨੇ, ਪਰ ਸਤਿਗੁਰੂ ਤੂੰ ਵਿਪਤਾ ਵਿੱਚ ਵੀ ਸਾਡੇ ਨਾਲ ਨਿਭਣ ਵਾਲਾ ਹੈ।
ਇੱਥੇ ਬਾਬਾ ਕਬੀਰ ਜੀ ਨੇ ਮਾਂ ਦੇ ਉਸ ਭਾਵ ਨੂੰ ਅੱਗੇ ਰੱਖ ਕੇ ਅਕਾਲ ਪੁਰਖ ਨਾਲ ਕਿਵੇਂ ਸਾਡੀ ਸਾਂਝ ਪਵਾਈ। ਸੁਤ ਅਪਰਾਧ ਕਰਤ ਹੈ ਜੇਤੇ। ਸੁਤ ਦਾ ਅਰਥ ਹੁੰਦਾ ਪੁੱਤ, ਜਿਹੜਾ ਢਿੱਡੋਂ ਜੰਮਿਆ ਬੱਚਾ ਬੱਚੀ। ਕਹਿੰਦੇ ਵਾਹਿਗੁਰੂ, ਕੀ ਬੱਚਾ ਗਲਤੀਆਂ ਨਹੀਂ ਕਰਦਾ? ਕੀ ਬੱਚੇ ਤੋਂ ਗੁਨਾਹ ਨਹੀਂ ਹੁੰਦੇ? ਉਹ ਅਣਜਾਣ ਹੈ, ਕਿਤੇ ਕੁਛ ਤੋੜਦਾ ਹੈ, ਕਿਤੇ ਕੁਛ ਭੰਨਦਾ ਹੈ, ਕਿਤੇ ਘਰ ਵਿੱਚ ਕੂੜਾ ਕਰਕਟ ਵੀ ਖਿਲਾਰ ਦਿੰਦਾ ਹੈ, ਕਦੇ ਹਾਸੇ ਖੇਡੇ ਵਿੱਚ ਬਾਪ ਦੇ ਵੀ ਕੇਸਾਂ ਨੂੰ ਹੱਥ ਪਾਉਂਦਾ ਹੈ। ਉਹ ਕਿੰਨੀਆਂ ਗਲਤੀਆਂ ਕਰਦਾ। ਉਹ ਬੱਚਾ ਹੈ, ਬੱਚੇ ਤੋਂ ਗਲਤੀਆਂ ਹੁੰਦੀਆਂ ਨੇ। ਜਿਹੜੀ ਗਲਤੀ ਜਾਣੇ ਅਣਜਾਣੇ ਚ ਹੁੰਦੀ ਨਾ ਪਿਆਰੀ ਸਾਧ ਸੰਗਤ ਜੀ, ਉਹਨੂੰ ਗੁਰੂ ਬਖਸ਼ ਲੈਂਦਾ ਹੈ। ਪਰ ਮਹਾਰਾਜ ਕਹਿੰਦੇ, ਸਿੱਖਾ, ਆਹ ਗੱਲ ਬਹੁਤ ਮਾੜੀ ਹੈ ਕਿ ਜਾਣ ਬੂਝ ਕੇ ਬਾਵਰੈ ਤੈਂ ਕਾਜ ਵਿਗਾਰਿਓ। ਇਹ ਗਲਤ ਹੈ। ਆਹ ਮਾੜਾ ਹੈ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਤੂੰ ਜਾਣਦਿਆਂ ਹੋਇਆਂ ਗਲਤੀਆਂ ਕਰ ਰਿਹਾ ਹੈ, ਤੂੰ ਜਾਣਦਿਆਂ ਹੋਇਆਂ ਗੁਨਾਹ ਕਰ ਰਿਹਾ ਹੈ, ਤੂੰ ਜਾਣਦਿਆਂ ਹੋਇਆਂ ਪਾਪ ਕਰ ਰਿਹਾ ਹੈ, ਇਹ ਬਹੁਤ ਬੁਰਾ ਹੈ। ਇਹ ਜੋ ਤੂੰ ਬੀਜਿਆ ਹੈ ਪਿਆਰਿਆ, ਇਹ ਤੈਨੂੰ ਵੱਢਣਾ ਪਏਗਾ। ਪਰ ਕਿਤੇ ਜਾਣੇ ਅਣਜਾਣੇ 'ਚ ਕਿਤੇ ਗੁੱਸਾ ਆਇਆ, ਕਿਤੇ ਵਕਤੀ ਕ੍ਰੋਧ ਆਇਆ, ਕਿਤੇ ਮਨ 'ਚ ਬੁਰਾ ਖਿਆਲ ਆਇਆ, ਪਰ ਹਿਰਦਾ ਉਵੇਂ ਦਾ ਹੈ ਨਹੀਂ। ਅਸੀਂ ਤੇਰੇ ਬੱਚੇ ਹਾਂ। ਔਰ ਇੱਕ ਬੇਨਤੀ ਹੋਰ ਕਰਾਂ ਪਿਆਰੀ ਸਾਧ ਸੰਗਤ ਜੀ, ਬੱਚੇ ਬਣ ਕੇ ਆਓਗੇ, ਤੁਹਾਡੀਆਂ ਗਲਤੀਆਂ ਮਾਫ ਹੋ ਜਾਣਗੀਆਂ। ਬੰਦਾ ਸਿਆਣਾ ਹੋ ਕੇ, ਗਿਆਨੀ ਹੋ ਕੇ ਗਲਤੀ ਕਰਦਾ ਹੈ, ਉਹ ਕਦੇ ਮਾਫੀ ਯੋਗ ਨਹੀਂ ਹੁੰਦੀ, ਉਹ ਸਜ਼ਾ ਦੇ ਯੋਗ ਹੁੰਦੀ ਹੈ। ਅਸੀਂ ਬੱਚੇ ਹਾਂ। ਸੁਤ ਅਪਰਾਧ ਕਰਤ ਹੈ ਜੇਤੇ। ਅੱਗੇ ਸ਼ਬਦ ਆਇਆ ਕਿ ਮਾਂ ਲਿਖੀ ਜਾਂਦੀ ਹੈ ਕਾਪੀ ਤੇ ਰੋਜ਼, ਇੱਥੇ ਧੀ ਗਲਤੀ ਕਰ ਗਈ, ਅੱਜ ਪੁੱਤ ਨੇ ਆਹ ਗਲਤੀ ਕਰਤੀ, ਅੱਜ ਇੱਥੇ ਗਲਤੀ ਲਿਖਦੀ ਥੋੜਾ ਉਹ। ਕਿਸੇ ਨੇ ਆਪਣੇ ਬੱਚਿਆਂ ਦੀਆਂ ਗਲਤੀਆਂ ਨੂੰ ਕਾਪੀਆਂ ਤੇ ਨੋਟ ਕੀਤਾ ਪਿਆਰੀ ਸਾਧ ਸੰਗਤ ਜੀ? ਬਸ ਫਰਕ ਇੰਨਾ ਕੁ ਹੈ, ਗਲਤੀ ਆਪਣੀ ਹੋਵੇ ਬੰਦਾ ਵਕੀਲ ਬਣ ਜਾਂਦਾ ਹੈ, ਗਲਤੀ ਦੂਜੇ ਦੀ ਹੋਵੇ ਬੰਦਾ ਜੱਜ ਬਣ ਜਾਂਦਾ।
ਆਪਣਿਆਂ ਦੇ ਕੀਤੀਆਂ ਹੋਈਆਂ ਗਲਤੀਆਂ ਤੇ ਪਰਦੇ ਪਾਉਂਦਾ ਹੈ ਤੇ ਦੂਜਿਆਂ ਦੀਆਂ ਗਲਤੀਆਂ ਨੂੰ ਬੇਪਰਦਾ ਕਰਦਾ। ਇਹ ਸਾਡਾ ਸੁਭਾਅ ਹੈ, ਆਦਤ ਬਣ ਗਈ ਸਾਡੀ। ਪਿਆਰ ਨਹੀਂ ਨਾ ਖਲਕਤ ਨਾਲ, ਪਿਆਰ ਨਹੀਂ ਨਾ, ਇਹ ਸਮਝਿਆ ਨਹੀਂ ਨਾ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਚੇਤੇ। ਮਾਂ ਚੇਤੇ 'ਚ ਨਹੀਂ ਰੱਖਦੀ, ਉਹਨੂੰ ਭੁਲਾ ਲੈਂਦੀ ਹੈ, ਫੇਰ ਗਲ ਨਾਲ ਲਾਉਂਦੀ ਆ। ਕੋਈ ਗੱਲ ਨਹੀਂ, ਬੱਚਾ ਵਾ, ਹੋ ਜਾਂਦਾ। ਜੇ ਮਨ 'ਚ ਰੱਖਣ ਲੱਗ ਜੇ, ਕ੍ਰੋਧੀ ਨਾ ਹੋ ਜੇ, ਗੁੱਸੇ ਨਾ ਹੋ ਜੇ, ਸਾਰਾ ਦਿਨ ਬੱਚੇ ਨੂੰ ਮਾਰਦੀ ਨਾ ਰਹੇ, ਝਿੜਕਦੀ ਨਾ ਰਹੇ। ਉਹ ਕਹਿੰਦੀ ਕੋਈ ਨਹੀਂ, ਸਵੇਰੇ ਇਵੇਂ ਦਾ ਸੀ, ਖਿਝਿਆ ਸੀ, ਨਹੀਂ ਸੀ ਪੜ੍ਹਦਾ, ਕੋਈ ਗੱਲ ਨਹੀਂ, ਦੁਪਹਿਰੇ ਸਹੀ ਹੋ ਜਾਏਗਾ, ਸ਼ਾਮੀ ਬਦਲ ਜਾਏਗਾ। ਅੱਗੇ ਆਖਿਆ, ਰਾਮਈਆ ਹਉ ਬਾਰਿਕ ਤੇਰਾ, ਅਸੀਂ ਤੇਰੇ ਬੱਚੇ ਹਾਂ। ਜਿਵੇਂ ਸਾਡੀ ਮਾਂ ਸਾਨੂੰ ਜੰਮਿਆ, ਸਾਡੀ ਮਾਂ ਨੂੰ ਵੀ ਤੇ ਤੂੰ ਹੀ ਬਣਾਇਆ ਨਾ। ਸਾਡੀ ਮਾਂ ਦੇ ਗਰਭ ਵਿੱਚ ਵੀ ਦਾਤਿਆ ਸਾਨੂੰ ਤੂੰ ਹੀ ਰੱਖਿਆ ਹੈ ਨਾ। ਇਸ ਸੰਸਾਰ ਵਿੱਚ ਜਿਨ ਪੈਦਾਇਸ਼ ਤੂੰ ਕੀਆ, ਇਸ ਸੰਸਾਰ ਦਿਖਾਉਣ ਵਾਲਾ ਵੀ ਤੂੰ ਹੀ ਹੈ ਨਾ ਦਾਤਿਆ। ਹੇ ਰਾਮ, ਹੇ ਰਮੇ ਹੋਏ ਵਾਹਿਗੁਰੂ, ਅਸੀਂ ਤੇਰੇ ਬੱਚੇ ਹਾਂ। ਕਾਹੇ ਨਾ ਖੰਡਸ ਅਵਗਣ ਮੇਰਾ, ਸਤਿਗੁਰੂ ਮੇਰੇ ਔਗਣਾਂ ਵੱਲ ਨਾ ਦੇਖਿਓ, ਬੱਚੇ ਹਾਂ। ਜਿਵੇਂ ਮਾਂ ਨਹੀਂ ਦੇਖਦੀ, ਤੂੰ ਵੀ ਤੇ ਮਾਂ ਹੀ ਆ ਨਾ। ਜਿਵੇਂ ਬਾਪ ਨਹੀਂ ਲਿਖਦਾ ਗਲਤੀਆਂ, ਸਤਿਗੁਰੂ ਤੂੰ ਵੀ ਤੇ ਸਾਡਾ ਬਾਪ ਹੈ। ਰਮਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਬੇਨਤੀ ਕਰਾਂ, ਜੇ ਸੱਚਮੁੱਚ ਹਿਰਦਾ ਗੁਰੂ ਨੂੰ ਮਾਂ ਮੰਨ ਲਏ ਨਾ, ਤੇ ਸਤਿਗੁਰੂ ਜ਼ਰੂਰ ਗੋਦ ਦਿੰਦਾ ਆਪਣੇ ਬੱਚੇ ਨੂੰ। ਜੇ ਸੱਚਮੁੱਚ ਹਿਰਦਾ ਬਾਪ ਮੰਨ ਲਏ ਨਾ ਸਤਿਗੁਰ ਨੂੰ ਕਿ ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਫਿਰ ਬਾਪ ਵਾਲਾ ਨਿੱਘ ਵੀ ਮਿਲਦਾ ਹੈ। ਅੱਗੇ ਸ਼ਬਦ ਆਇਆ, ਜੇ ਅਤ ਕਰੋਪ ਕਰੇ ਕਰ ਧਾਇਆ, ਜੇ ਪੁੱਤ ਕਰੋਪੀ ਹੋ ਕੇ ਮਾਂ ਤੇ ਧਾਵਾ ਵੀ ਕਰ ਦੇ, ਮਾਂ ਦੇ ਗਲ ਵੀ ਪੈ ਜਾਏ, ਹੱਦੋਂ ਵੱਧ ਗੁੱਸਾ ਆ ਜਾਏ ਅੰਦਰ, ਤੇ ਫਿਰ ਮਾਂ ਕੀ ਕਰਦੀ ਹੈ? ਤਾਂ ਭੀ ਚੀਤ ਨਾ ਰਾਖਸ ਮਾਇਆ, ਤਾਂ ਵੀ ਮਾਂ ਚੇਤੇ ਚੋਂ ਭੁਲਾ ਦਿੰਦੀ, ਚੱਲ ਕੋਈ ਨਹੀਂ। ਇਹੋ ਜਿਹੀਆਂ ਸੈਂਕੜੇ ਖਬਰਾਂ ਪੜ੍ਹੀਆਂ ਆਪਾਂ ਕਿ ਨਸ਼ਿਆਂ ਦੇ ਅਧੀਨ ਹੋ ਕੇ ਪੁੱਤਾਂ ਮਾਵਾਂ ਮਾਰੀਆਂ, ਪਰ ਕੋਈ 100 ਚੋਂ ਇੱਕ ਹੋਏਗੀ ਮਾਂ ਜਿਹੜੀ ਕਿਸੇ ਵਿਸ਼ੇ ਵਿਕਾਰ ਦੀ ਗੁਲਾਮ ਹੋ ਕੇ ਤੇ ਬੱਚਿਆਂ ਨੂੰ ਮਾਰ ਕੇ ਤੁਰ ਗਈ। ਕੋਈ ਮਾਂ ਆਪਣੇ ਬੱਚਿਆਂ ਨਾਲ ਇਦਾਂ ਨਹੀਂ ਕਰਦੀ।
ਅਸੀਂ ਪੁੱਤ ਲੱਖਾਂ ਹੀ ਕਪੁੱਤ ਹੋਏ ਦੇਖੇ ਸੰਸਾਰ ਤੇ। ਕਿਸੇ ਨੇ ਬਿਰਧ ਆਸ਼ਰਮ ਛੱਡ ਆਂਦੀ, ਕਿਸੇ ਨੇ ਧੱਕਾ ਮਾਰਿਆ, ਕਿਸੇ ਨੇ ਹੱਥ ਚੁੱਕਿਆ, ਕਿਸੇ ਨੇ ਗਾਲੀ, ਐਸੇ ਐਸੇ ਲੱਖਾਂ ਹੀ ਪੁੱਤ ਹੋਣਗੇ। ਪਰ ਲੱਖਾਂ ਚੋਂ ਇੱਕ ਮਾਂ ਵੀ ਇਦਾਂ ਦੀ ਨਹੀਂ ਹੋਏਗੀ ਜਿਹੜੀ ਆਪਣੇ ਬੱਚੇ ਦਾ ਬੁਰਾ ਮੰਗਦੀ ਹੋਏਗੀ, ਆਪਣੇ ਬੱਚੇ ਬਾਰੇ ਬੁਰਾ ਸੋਚਦੀ ਹੋਏਗੀ। ਅੱਗੇ ਆਖਿਆ, ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨਾ ਰਾਖਸ ਮਾਇਆ। ਤੇ ਮਾਂ ਚੇਤੇ ਚੋਂ ਕੱਢ ਦਿੰਦੀ, ਚੱਲ ਕੋਈ ਗੱਲ ਨਹੀਂ, ਤੂੰ ਵੀ ਸਾਡਾ ਮਾਂ ਬਾਪ ਹੈ, ਇੱਥੇ ਸ਼ਰਨ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਸਦਾ ਹੀ ਮਿਲੀ ਆ ਦਾਤਿਆ। ਜਿਹੜਾ ਤੇਰੀ ਸ਼ਰਨ ਆਉਂਦਾ ਹੈ, ਤੂੰ ਜਿਹੜਾ ਬੱਚਾ ਬਣ ਕੇ ਆਉਂਦਾ ਹੈ ਨਾ ਤੇਰੇ ਕੋਲੇ, ਯਕੀਨ ਮੰਨਿਓ ਸਤਿਗੁਰੂ ਆਪਣੇ ਬੱਚੇ ਵੀ ਉਹਨਾਂ ਤੋਂ ਵਾਰ ਦਿੰਦੇ ਨੇ। ਇੰਨਾ ਦਿਆਲੂ ਹੈ ਮੇਰਾ ਸਤਿਗੁਰੂ, ਇੰਨਾ ਕਿਰਪਾਲੂ ਹੈ ਮੇਰਾ ਸਤਿਗੁਰੂ ਕਿ ਜੇ ਅਸੀਂ ਬੱਚੇ ਬਣ ਕੇ ਆਖਿਆ ਕਿ ਮਹਾਰਾਜ ਚਾਰੇ ਪਾਸੇ ਜ਼ੁਲਮ ਦੀ ਅੱਗ ਨੇ ਸਾਨੂੰ ਸਾੜ ਕੇ ਸੁਆਹ ਕੀਤਾ ਹੋਇਆ, ਸਾਨੂੰ ਬਚਾਓ, ਸਾਡੇ ਹਿਰਦਿਆਂ ਨੂੰ ਠੰਡੇ ਰੱਖਣ ਲਈ ਮੇਰੇ ਗੁਰਦੇਵ ਨੇ ਦੋ ਬੱਚੇ ਚਮਕੌਰ ਸਾਹਿਬ ਤੇ ਦੋ ਬੱਚੇ ਸਰਹੰਦ ਦੀ ਧਰਤੀ ਤੇ ਸਾਡੇ ਤੋਂ ਕੁਰਬਾਨ ਕਰ ਦਿੱਤੇ। ਇੰਨਾ ਪਿਆਰ ਕਰਦਾ ਇੱਕ ਗੁਰੂ ਸਤਿਗੁਰੂ ਆਪਣੇ ਬੱਚਿਆਂ ਨੂੰ, ਆਪਣੇ ਸਿੱਖਾਂ ਨੂੰ। ਸਤਿਗੁਰੂ ਸੱਚੇ ਪਾਤਸ਼ਾਹ, ਤੂੰ ਸਾਡੀ ਮਾਂ ਵਾ। ਜਿਹੜਾ ਵੀ ਤੇਰੇ ਚਰਨਾਂ 'ਚ ਦਿਲੋਂ ਅਰਦਾਸ ਕਰਦਾ ਹੈ ਨਾ, ਜਿਹੜਾ ਜੁੜ ਜਾਂਦਾ ਨਾ ਤੇਰੇ ਨਾਲ, ਸੱਚਮੁੱਚ ਅੰਦਰੋਂ ਕਹਿੰਦਾ ਤੂੰ ਸੱਚੀ ਮਾਂ ਵਾ, ਤੇ ਫਿਰ ਮਾਵਾਂ ਤੋਂ ਕਦੇ ਬਦ ਦੁਆਵਾਂ ਦੀ ਆਸ ਨਾ ਰੱਖਿਓ। ਜਿਹੜਾ ਸੱਚੀ ਦਿਲੋਂ ਕਹਿੰਦਾ ਸਤਿਗੁਰੂ ਤੂੰ ਬਾਪ ਹੈ, ਇਸ ਬਾਪ ਤੋਂ ਉਮੀਦ ਨਾ ਰੱਖਿਓ ਇਹ ਮੰਦਾ ਕਰੇਗਾ, ਕਿਉਂਕਿ ਸਤਿਗੁਰ ਸਭਨਾਂ ਦਾ ਭਲਾ ਮਨਾਏਦਾ। ਪਰ ਹਿਰਦਾ ਮੰਨੇ ਵੀ ਤਾਂ ਸਹੀ ਨਾ, ਚਿੱਤ ਸਵੀਕਾਰ ਵੀ ਤੇ ਕਰੇ ਨਾ ਕਿ ਤੂੰ ਸਭ ਕੁਝ ਆ ਸਤਿਗੁਰੂ ਸੱਚੇ ਪਾਤਸ਼ਾਹ। ਇੱਕ ਭਾਈ ਲਾਲ ਸਿੰਘ ਨਾਂ ਦਾ ਸਿੱਖ ਹੋਇਆ ਪਿਆਰੀ ਸਾਧ ਸੰਗਤ ਜੀ। ਇੱਥੇ ਨਿਮਰਤਾ ਵਾਲਿਆਂ ਦੀਆਂ ਪੂਰੀਆਂ ਪੈਂਦੀਆਂ। ਇੱਥੇ ਜਿਹੜਾ ਬੱਚਾ ਬਣ ਕੇ ਆਉਂਦਾ ਉਹ ਪ੍ਰਵਾਨ ਹੋ ਜਾਂਦਾ। ਹੰਕਾਰ ਤੇ ਹਉਮੈ ਵਾਲੇ ਬੰਦੇ ਸੰਸਾਰ ਤੇ ਸਦਾ ਹੀ ਠੋਕਰਾਂ ਖਾਂਦੇ ਨੇ। ਭਾਈ ਲਾਲ ਸਿੰਘ ਨਾਂ ਦਾ ਇੱਕ ਸਿੱਖ ਆਇਆ। ਜਦੋਂ ਮਹਾਰਾਜ ਨੇ ਮੰਗ ਕੀਤੀ ਕਿ ਭਾਈ ਸਿੱਖੋ, ਸਾਨੂੰ ਸ਼ਸਤਰਾਂ ਦੀ ਲੋੜ ਹੈ, ਸਾਨੂੰ ਸਿੰਘਾਂ ਦੀ ਲੋੜ ਹੈ, ਸਾਨੂੰ ਘੋੜਿਆਂ ਦੀ ਲੋੜ ਹੈ, ਸਿੱਖ ਦਿਲ ਖੋਲ੍ਹ ਕੇ ਆਪਣੇ ਗੁਰੂ ਵੱਲ ਤੁਰੇ। ਉਹ ਹਥਿਆਰ ਬਣਾਉਂਦਾ ਸੀ, ਕਾਰੀਗਰ ਸੀ, ਸ਼ਸਤਰ ਬਣਾਉਂਦਾ ਸੀ। ਉਹਨੇ ਆਖਿਆ ਚਲੋ ਅੱਜ ਮੇਰੇ ਸਤਿਗੁਰਾਂ ਆਵਾਜ਼ ਮਾਰੀ ਆ, ਜਿਹੜਾ ਹੁਨਰ ਮੇਰੇ ਹੱਥ 'ਚ ਹੈ ਮੈਂ ਉਹਦੇ ਨਾਲ ਸੇਵਾ ਕਰ ਲਾਂ। ਕਲਾ ਬਖਸ਼ੀ ਵਾਹਿਗੁਰੂ ਨੇ। ਉਹਨੇ ਨੇਜਾ ਬਣਾਇਆ, ਉਹਨੇ ਕਿਰਪਾਨ ਬਣਾਈ।
ਉਹਨੇ ਢਾਲ ਬਣਾਈ, ਤਿੰਨੇ ਸ਼ਸਤਰ ਬਣਾ ਕੇ ਸਤਿਗੁਰੂ ਦੀ ਮੰਗ ਤੇ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਕੋਲੇ ਲੈ ਕੇ ਆਇਆ। ਮਹਾਰਾਜ ਨੇ ਇੱਕ ਇੱਕ ਸ਼ਸਤਰ ਦੇਖਿਆ ਨਾ, ਵਡਿਆਈ ਕੀਤੀ। ਕਹਿੰਦੇ, ਵਾਹ ਵੀ ਲਾਲ ਸਿੰਘਾ, ਕਿੰਨੀ ਸੋਹਣੀ ਕਿਰਪਾਨ ਬਣਾ ਕੇ ਲਿਆਇਆ, ਕਮਾਲ ਕਰ ਛੱਡੀ, ਇੰਨਾ ਵਧੀਆ ਲੋਹਾ, ਕਿਆ ਕਾਰੀਗਰੀ ਹੈ ਤੇਰੇ ਹੱਥ ਦੀ। ਵਾਹ ਵੀ ਲਾਲ ਸਿੰਘਾ, ਇੰਨੀ ਸੋਹਣਾ ਨੇਜਾ ਬਣਾਇਆ ਤੂੰ, ਕਮਾਲ ਕਰ ਛੱਡੀ, ਤੇਰੀ ਢਾਲ ਵੇਖ ਕੇ ਇਉਂ ਲੱਗਦਾ ਅਸਾਂ ਦੇਖੀ ਜਾਈਏ। ਹੁਣ ਵਡਿਆਈ ਜਦੋਂ ਹੋਈ ਨਾ ਸਤਿਗੁਰ ਤੋਂ, ਮਨ ਚ ਆਇਆ ਵੀ ਲਾਲ ਸਿੰਘਾ, ਤੂੰ ਵੀ ਕੋਈ ਆਮ ਨਹੀਂ ਨਾ ਹੈਗਾ, ਤੂੰ ਹੈਗਾ ਕੁਛ, ਤੇਰੇ 'ਚ ਵੀ ਕੋਈ ਕਲਾ ਹੈ, ਖੇਡ ਹੈ। ਅੱਗਿਓਂ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਇਹ ਢਾਲ ਕਾਹਦੀ ਹੈ? ਕੋਈ ਸੂਰਬੀਰ ਸੰਸਾਰ ਦਾ ਬੰਦੂਕ ਚੱਕ ਕੇ ਇਹਦੇ ਚੋਂ ਗੋਲੀ ਕੱਢ ਦੇ ਨਾ, ਤੁਸਾਂ ਮੈਨੂੰ ਲਿਆ ਕੇ ਅੱਗੇ ਖੜ੍ਹੇ ਕਰ ਦਿਓ। ਇੰਨੀ ਵਧੀਆ ਕਮਾਲ ਦੀ ਢਾਲ ਆ ਇਹ। ਥੋੜ੍ਹਾ ਜਿਹਾ ਮਨ ਦੇ ਵਿੱਚ ਰੰਚਕ ਮਾਤਰ ਮੈਂ ਆਈ, ਜਿਹਨੂੰ ਮਹਾਰਾਜ ਨੇ ਆਖਿਆ, ਮੇਰੀ ਮੇਰੀ ਕੈਰੋਂ ਕਰਤੇ ਦਰਜੋਧਨ ਸਿਪਾਹੀ, 12 ਜੋਜਨ ਛਤਰ ਚੱਲੇ ਥਾ ਦੇਹੀ ਗਿਰਜਣ ਖਾਈ। ਥੋੜ੍ਹੀ ਜਿਹੀ ਮੈਂ ਆਈ ਵੀ ਮੈਂ ਕੀਤਾ, ਮੈਂ ਕਮਾਇਆ, ਮੈਂ ਲੈ ਕੇ ਆਇਆ, ਥੋੜ੍ਹਾ ਜਿਹਾ ਵਡਿਆਈ ਸੁਣ ਕੇ। ਸੁਹਿਰਦ ਸਿੱਖ ਦੀ ਜਦੋਂ ਵਡਿਆਈ ਹੁੰਦੀ ਹੈ, ਉਹ ਝੋਲੀ ਅੱਡ ਕੇ ਕਹਿੰਦਾ, ਮੈਂ ਕੌਣ ਸਾਂ ਸਤਿਗੁਰੂ ਇੰਨੀ ਜੋਗਾ, ਇਹ ਤੇਰੀਆਂ ਬਖਸ਼ਿਸ਼ਾਂ ਨੇ ਕਿ ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਗਰੀਬ ਨਵਾਜ। ਅੱਜ ਜੇ ਸੌਖੇ ਹੋਏ ਆਂ, ਸੰਸਾਰੀ ਸਹੂਲਤਾਂ ਆਈਆਂ ਨੇ, ਤੇਰੀ ਗੋਦ ਮਿਲੀ ਹੈ, ਇਹ ਤੇਰਾ ਤਰਸ ਹੈ, ਇਹ ਤੇਰਾ ਪਰ ਉਪਕਾਰ ਹੈ। ਮੈਂ ਸਾਲਾਂ ਤੋਂ ਇਹ ਬੇਨਤੀ ਨੌਜਵਾਨ ਵੀਰਾਂ ਨੂੰ ਕਰਦਾ, ਪਾਠ ਕਰਦੇ ਹੋ, ਰੱਤੀ ਨਾ ਮਨ ਚ ਲਿਆਇਓ, ਲੱਖਾਂ ਲੋਕ ਰਹਿੰਦੇ ਨੇ ਇਸ ਧਰਤੀ ਤੇ। ਗੁਰਦੁਆਰਾ ਸਾਹਿਬ ਆਉਂਦੇ ਹੋ, ਰੱਤੀ ਨਾ ਰੰਚਕ ਮਾਤਰ ਲੈ ਕੇ ਮੈਂ ਜਾਨਾ ਗੁਰਦੁਆਰੇ, ਮੈਂ ਹਾਜ਼ਰੀ ਲਵਾਉਣਾ, ਕਿੰਨੀ ਦੁਨੀਆ ਵਸਦੀ ਇੱਥੇ, ਕੌਣ ਆਉਂਦਾ ਜੀ? ਤੁਸੀਂ ਇਹ ਕਿਹਾ ਕਰੋ, ਸਤਿਗੁਰਾ ਤੁਸਾਂ ਤਰਸ ਕੀਤਾ, ਫਿਰ ਤੇਰੀ ਗੋਦ ਮਿਲੀ ਆ, ਤੂੰ ਰਹਿਮਤ ਕੀਤੀ ਆ, ਫਿਰ ਪਾਠ ਕਰਨ ਦਾ ਸਬੱਬ ਬਣਾਇਆ। ਮੈਂ ਕੌਣ ਸਾਂ ਤੇਰੀ ਗੋਦ ਵਿੱਚ ਬਹਿਣ ਵਾਲਾ, ਪਾਠ ਕਰਨ ਵਾਲਾ? ਇਹ ਤਾਂ ਤੇਰੀ ਰਹਿਮਤ ਹੈ ਕਿ ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਸਤਿਗੁਰੂ ਮੇਰੀ ਔਕਾਤ ਕੀ ਹੈ ਭਲਾ? ਮੈਨੋ ਜੋਗ ਕੀ ਤੋਈ, ਇੰਨੇ ਜੋਗਾ ਮੈਨੂੰ ਤੂੰ ਹੀ ਬਣਾਇਆ ਸਤਿਗੁਰੂ। ਮੈਂ ਇੰਨੀ ਜੋਗਾ ਨਹੀਂ ਸਾਂ ਕਿ ਬਹਿ ਜਾਂ, ਖਲੋ ਜਾਂ, ਸੁਣ ਲਾਂ, ਮੰਨ ਲਵਾਂ, ਇਹ ਤੇਰੀਆਂ ਬਖਸ਼ਿਸ਼ਾਂ ਨੇ। ਜੇ ਦੇ ਵਡਿਆਈ ਤਾਂ ਤੇਰੀ ਵਡਿਆਈ, ਇਤ ਉਤ ਤੁਝੈ ਧਿਆਉ। ਇਹ ਸਰੀਰ, ਇਹ ਪਰਿਵਾਰ, ਇਹ ਸੰਸਾਰ ਦੀਆਂ ਸਹੂਲਤਾਂ ਤੂੰ ਹੀ ਬਖਸ਼ਿਸ਼ ਕੀਤੀਆਂ।
ਜਦੋਂ ਬੰਦੇ ਦੀ ਵਡਿਆਈ ਹੋਣ ਲੱਗ ਜਾਏ, ਉਹ ਵਡਿਆਈ ਗੁਰੂ ਦੀ ਝੋਲੀ ਪਾਉਣ ਦੀ ਬਜਾਏ ਹਉਮੈ ਦਾ ਸ਼ਿਕਾਰ ਹੋ ਜਾਂਦਾ ਵੀ ਸੱਚੀ ਮੈਂ ਹੀ ਇੱਦਾਂ ਦਾ। ਉਹ ਇਹ ਭੁੱਲ ਜਾਂਦਾ ਜੇ ਤੈਨੂੰ ਉਹ ਇਵੇਂ ਦਾ ਬਣਾਉਂਦਾ ਨਾ ਪਿਆਰਿਆ, ਤੂੰ ਇਸ ਵਡਿਆਈ ਤੋਂ ਵਾਂਝਾ ਰਹਿ ਜਾਣਾ ਸੀ। ਜੇ ਤੂੰ ਸੋਹਣਾ ਹੈ, ਤੇਰੇ ਸੁਹੱਪਣ ਦੀ ਵਡਿਆਈ ਹੈ ਤੇ ਤੈਨੂੰ ਸੋਹਣਾ ਬਣਾਉਣ ਵਾਲਾ ਉਹ ਹੈ। ਜੇ ਤੂੰ ਹੱਥਾਂ ਨਾਲ ਕਲਾ ਸਿੱਖੀ ਹੈ ਤੇ ਤੇਰੇ ਹੱਥਾਂ ਨੂੰ ਬਣਾਉਣ ਵਾਲਾ ਉਹ ਹੈ। ਜੇ ਮਨ ਚਿੱਤ ਲਾ ਕੇ ਕੋਈ ਕਾਮਯਾਬੀ ਮਿਲੀ ਹੈ, ਤੇਰੀ ਦੇਹੀ ਦੀ ਘਾੜਤ ਘੜਨ ਵਾਲਾ ਵਾਹਿਗੁਰੂ। ਇਸ ਗੱਲ ਦਾ ਮਾਣ ਨਾ ਕਰੀਂ। ਮਾਣ ਨਾ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਮੇਰੇ ਸਤਿਗੁਰ ਨੇ ਆਖਿਆ, ਮੈਂ ਵਿਸ਼ੇ ਵੱਲ ਆਵਾਂ। ਇੱਥੇ ਨਿਮਰਤਾ ਵਾਲਿਆਂ ਦੀਆਂ ਪੂਰੀਆਂ ਪੈਂਦੀਆਂ, ਜਿਹੜੇ ਬੱਚੇ ਬਣ ਕੇ ਆਉਂਦੇ। ਰਾਮਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ, ਜੇ ਅਤਿ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨਾ ਰਾਖ ਸਮਾਇਆ। ਮਨ ਦੇ ਵਿੱਚ ਥੋੜ੍ਹੀ ਜਿਹੀ ਮਾਣ, ਰੰਚਕ ਮਾਤਰ ਮਾਣ ਆਇਆ ਵੀ ਲਾਲ ਸਿੰਘਾ। ਕਹਿਣ ਲੱਗਾ, ਮਹਾਰਾਜ ਕੋਈ ਸੂਰਬੀਰ ਲੈ ਆਓ, ਜਾਂ ਇਹ ਢਾਲ 'ਚ ਕੋਈ ਗੋਲੀ ਕੱਢ ਕੇ ਵਿਖਾਏ। ਮਹਾਰਾਜ ਕਹਿੰਦੇ, ਅੱਛਾ ਵੀ ਲਾਲ ਸਿੰਘਾ, ਫਿਰ ਤਾਂ ਬਾਹਲੀ ਵੱਡੀ ਢਾਲ ਬਣਾ ਲਿਆ ਆ, ਬੜੀ ਸੋਹਣੀ ਢਾਲ ਬਣਾ ਲਿਆ, ਸੱਚੀ ਗੋਲੀ, ਕੋਈ ਵੀ ਸੂਰਬੀਰ ਨਹੀਂ ਹੈ। ਚੱਲ ਕਹਿੰਦੇ ਫਿਰ ਇਉਂ ਕਰ, ਮੇਰੇ ਸਤਿਗੁਰ ਆਖਿਆ ਤੈਨੂੰ 20 ਦਿਨ ਦਿੱਤੇ, ਜਿਹੜਾ ਲੋਹਾ ਲਾਉਣਾ ਲਾ ਇਹਨੂੰ, ਜਿਵੇਂ ਦੀ ਢਾਲ ਬਣਾਉਣੀ ਬਣਾ, ਆਪਾਂ ਸੂਰਬੀਰ ਵੀ ਲੈ ਆਵਾਂਗੇ ਇਹਦੇ ਵਿੱਚ ਦੀ ਗੋਲੀ ਕੱਢਣ ਵਾਲਾ। ਮਹਾਰਾਜ ਨੇ ਇਹ ਗੱਲ ਢਾਲ ਪਕੜਾਉਂਦਿਆਂ ਭਾਈ ਲਾਲ ਸਿੰਘ ਨੂੰ ਆਖੀ। ਅੰਦਰਲਾ ਹਿੱਲ ਗਿਆ, ਓਏ ਲਾਲ ਸਿੰਘਾ, ਗੁਰੂ ਦੀਆਂ ਬਖਸ਼ਿਸ਼ਾਂ ਨੂੰ ਸਾਂਭ ਲੈਂਦਾ, ਕਿਉਂ ਉਹਦੀ ਵਡਿਆਈ ਤੇ ਤਰਕ ਕਰਦਾ? ਅੰਦਰ ਇੱਕਦਮ ਬੇਵੱਸ ਹੋ ਗਿਆ, ਟੁੱਟ ਗਿਆ, ਨਿਰਾਸ਼ ਹੋ ਗਿਆ, ਘਰੇ ਚਲਿਆ ਗਿਆ। ਗੁਰੂ ਨਾਲ ਮੱਥਾ ਕੌਣ ਲਾਏ ਪਿਆਰੀ ਸਾਧ ਸੰਗਤ ਜੀ। ਘਰੇ ਜਾ ਕੇ ਹੁਣ ਜਦੋਂ 2 ਦਿਨ ਪ੍ਰਸ਼ਾਦਾ ਨਾ ਲੰਘਿਆ ਗਲੇ ਹੇਠਿਓਂ, ਘਰ ਵਾਲੀ ਪੁੱਛਦੀ ਹੈ, ਜੀ ਗਏ ਸਾਂ ਅਨੰਦਪੁਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਗਏ ਸੀ, ਤੁਸੀਂ ਬੋਲੇ ਹੀ ਨਹੀਂ ਆ ਕੇ। ਕੀ ਬਖਸ਼ਿਸ਼ਾਂ ਹੋਈਆਂ, ਕੀ ਨਿਆਮਤਾਂ ਝੋਲੀ ਚ ਪਾਈਆਂ, ਸਾਨੂੰ ਵੀ ਦੱਸੋ। ਤੁਸੀਂ ਨਾਂ ਹੀ ਨਹੀਂ ਲਿਆ ਜਦੋਂ ਦੇ ਆਏ ਹੋ, ਚੁੱਪ ਕਰਕੇ ਬੈਠੇ ਹੋ। ਕਹਿਣ ਲੱਗਾ, ਕੀ ਦੱਸਾਂ ਭਾਗਵਾਨੇ, ਜਿੱਥੋਂ ਵਡਿਆਈਆਂ ਮਿਲਦੀਆਂ, ਜਿੱਥੋਂ ਇੱਜ਼ਤ ਮਿਲਦਾ, ਮਾਣ ਮਿਲਦਾ, ਉੱਥੇ ਰੰਚਕ ਮਨ ਚ ਹਉਮੈ ਆ, ਹੰਕਾਰ ਆ ਗਿਆ। ਜਿਹੜੀ ਢਾਲ ਚੋਂ ਗੁਰੂ ਦੇ ਨਾਮ ਦੀ ਮਹਿਕ ਆਉਣੀ ਚਾਹੀਦੀ ਸੀ, ਉੱਥੇ ਮੈਂ ਦੀ ਮਹਿਕ ਆਉਣ ਲੱਗ ਗਈ, ਉੱਥੇ ਮੈਂ ਖਿੱਲਰ ਗਈ ਆ ਕੇ। ਆਹ ਹੋਇਆ ਮੇਰੇ ਨਾਲ। ਥੋੜ੍ਹੇ ਦਿਨ ਬੀਤੇ, ਕੋਈ ਗੁਰੂ ਦਾ ਸਿੱਖ ਉਹਨੇ ਦੇਖਿਆ ਕਿ ਕੱਲ੍ਹ ਜਿਹੜਾ ਹੱਸਦਾ ਸੀ, ਕੱਲ੍ਹ ਜਿਹੜਾ ਹੱਸ ਹੱਸ ਕੇ ਗੱਲਾਂ ਕਰਦਾ ਸੀ, ਅੱਜ ਬੜਾ ਉਦਾਸ ਜਿਹਾ, ਅੱਜ ਬੜਾ ਹੀ ਨਿਰਾਸ਼ ਜਿਹਾ। ਕੀ ਹੋਇਆ? ਉਹਨੇ ਪੁੱਛਿਆ, ਲਾਲ ਸਿੰਘਾ, ਕੀ ਕੀ ਹੋਇਆ ਤੈਨੂੰ? ਕਿਉਂ ਤਿਉੜੀਆਂ ਪਾਈਆਂ? ਨਿਰਾਸ਼ ਕਿਉਂ ਆ? ਉਦਾਸ ਕਿਉਂ ਹੈ? ਟੁੱਟਿਆ ਟੁੱਟਿਆ ਕਿਉਂ ਆ? ਬੁਝਿਆ ਬੁਝਿਆ ਕਿਉਂ ਆ? ਹਰ ਵੇਲੇ ਵਿਗਾਸ ਰਹਿਣ ਵਾਲਿਆ, ਗੁਰੂ ਗੁਰੂ ਕਰਨ ਵਾਲਿਆ, ਅੱਜ ਆਪਣੀ ਇਕਾਗਰਤਾ, ਆਪਣਾ ਟਿਕਾ ਕਿੱਥੇ ਗਵਾ ਆਇਆ? ਉਹਨੇ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਕੁਝ ਵਾਪਰਿਆ ਉਹ ਦੱਸਿਆ ਕਿ ਮੈਂ ਐਵੇਂ ਗਿਆ ਸਾਂ ਢਾਲ ਲੈ ਕੇ, ਤੇ ਗੁਰੂ ਅੱਗੇ ਢਾਲ ਭੇਟ ਕਰਕੇ, ਉਹਦੇ ਚਰਨਾਂ 'ਚ ਅਰਦਾਸ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਅਸੀਸ ਲੈਣ ਦੀ ਬਜਾਏ ਮੈਂ ਆਪਣੀਆਂ ਵਡਿਆਈਆਂ 'ਚ ਪੈ ਗਿਆ, ਹਉਮੈ ਦਾ ਸ਼ਿਕਾਰ ਹੋ ਗਿਆ। ਤੇ ਹੁਣ ਵਕਤ ਆਉਣਾ ਹੈ ਕਿ ਸਤਿਗੁਰ ਨੇ ਖੁਦ ਮੇਰੇ ਢਾਲ ਦੀ ਪਰਖ ਕਰਨੀ ਹੈ। ਮੈਨੂੰ ਡਰ ਲੱਗਦਾ ਹੈ ਦੀਨ ਦੁਨੀਆ ਦਾ ਵਾਲੀ ਸਾਹਮਣੇ ਹੋਏਗਾ, ਮੇਰੇ ਲੋਕ ਪਰਲੋਕ ਦੇ ਪਰਦੇ ਤਾਂ ਕੱਜਣ ਵਾਲਾ ਉਹ ਹੈ, ਪਰ ਮੈਂ ਮੱਥਾ ਉਹਦੇ ਨਾਲ ਨਾ ਬੈਠਾ ਜਿਹਦੇ ਦਰ ਤੇ ਲੋਕ ਮੱਥਾ ਟੇਕਣ ਜਾਂਦੇ ਆ। ਮੈਂ ਉਸੇ ਘਰ ਵੱਲ ਨੂੰ ਮੱਥਾ ਲਾਇਆ। ਉਹਨੇ ਆਖਿਆ, ਫਿਰ ਇੱਕ ਰਸਤਾ ਹੈਗਾ, ਭੁੱਲ ਬਖਸ਼ਾਉਣਾ ਚਾਹੁੰਦਾ ਤੇ ਪੰਜ ਸਿੰਘਾਂ ਨੂੰ ਇਕੱਠਿਆਂ ਕਰਕੇ ਨਾ ਤੂੰ ਪ੍ਰਸ਼ਾਦਾ ਛਕਾ ਤੇ ਉਹ ਅਰਦਾਸ ਕਰਨ। ਹੁਣ ਇਸ ਗੱਲ ਤੇ ਵੀ ਤਰਕ ਸਾਡਾ ਮਨ ਹੋ ਐਵੇਂ ਦਾ ਗਿਆ, ਮੇਰਾ ਵਿਸ਼ਾ ਨਹੀਂ। ਕਿੱਦਾਂ ਦੀਆਂ ਰੂਹਾਂ ਹੋਣਗੀਆਂ ਜਿਹੜੀਆਂ ਗੁਰਸਿੱਖ ਗੁਰਸਿੱਖਾਂ ਦੇ ਘਰੇ ਜਾਂਦੇ ਹੋਣੇ। ਇਹ ਤਾਂ ਨਹੀਂ ਵੀ ਕੋਈ ਮੇਰੇ ਵਰਗੇ 5-7 ਬੰਦੇ ਇਕੱਠੇ ਕਰਕੇ ਤੇ ਉਹਨਾਂ ਨੂੰ ਆਖਿਆ ਵੀ ਇਹੀ ਸਭ ਕੁਝ ਹੈ। ਰੰਗ ਰਤੜੇ ਹੋਣੇ ਨੇ, ਜੁੜੇ ਹੋਣੇ ਨੇ। ਉਹਨਾਂ ਨੂੰ ਆਖਿਆ ਘਰੇ ਸੱਦ, ਪ੍ਰਸ਼ਾਦਾ ਛਕਾ, ਉਹਨਾਂ ਦੇ ਬੇਨਤੀ ਕਰ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ, ਗੁਰੂ ਲੋਕ ਪਰਲੋਕ ਦੇ ਪਰਦੇ ਕੱਜਣ ਵਾਲਾ ਹੈ, ਸਤਿਗੁਰੂ ਸਹਾਈ ਹੋਣ ਵਾਲਾ ਹੈ। ਉਹਨੇ ਗੱਲ ਮੰਨੀ, ਪੰਜ ਸਿੰਘ ਸੱਦੇ, ਅਰਦਾਸ ਬੇਨਤੀ ਕੀਤੀ। ਉਹਨਾਂ ਨੇ ਗਲ 'ਚ ਪੱਲਾ ਪਾ ਕੇ ਆਖਿਆ, ਸਤਿਗੁਰੂ, ਲਾਲ ਸਿੰਘ ਤੁਹਾਡਾ ਸਿੱਖ ਹੈ, ਤੁਹਾਡਾ ਬੱਚਾ ਹੈ ਤੇ ਗੁਰੂ ਪਰਦੇ ਪਾਉਂਦਾ ਹੈ, ਇਹ ਤੁਹਾਡਾ ਸੁਭਾਅ ਹੈ, ਇਹ ਤੁਹਾਡਾ ਬਿਰਦ ਹੈ। ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਭਰੀ ਸੰਗਤ ਵਿੱਚ ਆਪਣੇ ਲਾਲ ਸਿੰਘ ਦੀ ਲਾਜ ਰੱਖਿਓ, ਇਹਦੀ ਲੱਜਾ ਰੱਖਿਓ। ਇਹ ਅਰਦਾਸ ਬੇਨਤੀ ਹੋਈ ਤੇ ਸੱਚਮੁੱਚ ਯਕੀਨ ਮੰਨਿਓ, ਜੇ ਗੁਰੂ ਸਾਨੂੰ ਸਰੀਰਕ ਜਾਮੇ ਚੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ ਨਾ, ਤੇ ਸਾਨੂੰ ਸਾਰੀਆਂ ਸਾਖੀਆਂ ਇਦਾਂ ਦੀਆਂ ਹੀ ਸੁਣਨ ਨੂੰ ਮਿਲਦੀਆਂ ਕਿ ਜੇ ਮਹਾਰਾਜ ਨੇ ਕਿਸੇ ਦਾ ਜੀਵਨ ਵੀ ਬਦਲਿਆ ਔਰ ਬੜੇ ਪਿਆਰ ਨਾਲ ਬਦਲਿਆ।
ਬੜੇ ਸਚਿਆਰੇ ਢੰਗ ਨਾਲ, ਕਿ ਉਹਨੂੰ ਸ਼ਰਮਿੰਦਗੀ ਵੀ ਨਹੀਂ ਹੋਣ ਦਿੱਤੀ, ਕਿਸੇ ਸਰੀਰ ਨੂੰ ਡਿੱਗਣ ਵੀ ਨਹੀਂ ਦਿੱਤਾ, ਰੁਲਣ ਵੀ ਨਹੀਂ ਦਿੱਤਾ। ਉਹਦਾ ਅੰਦਰ ਸਵਾਰ ਵੀ ਇੰਨਾ ਦਿੱਤਾ ਕਿ ਸੰਸਾਰ ਉਸ ਸਰੀਰ ਸਾਹਮਣੇ ਝੁਕਣ ਲਈ ਵੀ ਮਜਬੂਰ ਹੋ ਗਿਆ। ਇਹ ਉਹਦਾ ਬਿਰਦ ਹੈ, ਇਹ ਉਹਦਾ ਸੁਭਾਅ ਹੈ। ਦੇਖੋ, ਜਿੱਥੇ ਪਿਆਰ ਹੈ ਨਾ, ਜਿੱਥੇ ਮੁਹੱਬਤ ਹੈ, ਉੱਥੇ ਡੇਗਣ ਨਾਲੋਂ ਬਦਲਣ ਦੀ ਉਮੀਦ ਜ਼ਿਆਦਾ ਰੱਖੇਗਾ ਮਨੁੱਖ। ਜਿੱਥੇ ਸਾਂਝ ਹੈ ਕਿ ਮਨੁੱਖ ਡਿੱਗੇ ਵੀ ਨਾ, ਬਦਲ ਵੀ ਜਾਏ। ਹੁਣ ਭਾਈ ਲਾਲ ਸਿੰਘ ਜਦੋਂ ਢਾਲ ਲੈ ਕੇ ਪਹੁੰਚਿਆ ਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪਾਸ, ਸੰਗਤ ਦਾ ਇਕੱਠ ਹੈ, ਦਰਬਾਰ ਸਜਿਆ ਹੈ, ਅੰਦਰ ਕੰਬੀ ਜਾਂਦਾ ਹੈ ਕਿ ਪਤਾ ਨਹੀਂ ਕੀ ਹੋਏਗਾ, ਕੀ ਵਾਪਰੇਗਾ ਇੱਥੇ, ਪਤਾ ਨਹੀਂ ਮੈਂ ਜਿਹੜੀ ਗੱਲ ਦਾ ਦਾਅਵਾ ਕਰ ਗਿਆ ਕੀ ਹੋਏਗੀ, ਲੋਕਾਚਾਰੀ 'ਚ ਗੱਲਾਂ ਕਿੱਦਾਂ ਦੀਆਂ ਹੋਣਗੀਆਂ। ਬੰਦਾ ਕਈ ਵਾਰ ਆਪਣੇ ਅੰਦਰ ਨਾਲ ਵੀ ਉਹ ਲੜਾਈ ਲੜ ਲੈਂਦਾ ਹੈ, ਪਰ ਸੰਸਾਰ ਸਾਹਮਣੇ ਉਹ ਲੜਾਈ ਵੱਡੇ ਵੱਡੇ ਬੰਦੇ ਵੀ ਹਾਰ ਜਾਂਦੇ ਆ। ਅੰਦਰੋਂ ਲੜ ਲੈਂਦਾ ਬੰਦਾ, ਗੁਰੂ ਕਿਰਪਾ ਕਰਦਾ ਹੌਲੀ ਹੌਲੀ ਜਿੱਤ ਜਾਂਦਾ ਹੈ। ਪਰ ਜਦੋਂ ਉਹਨੂੰ ਲੱਗਦਾ ਕਿ ਸੰਸਾਰ ਸਾਹਮਣੇ ਮੈਂ ਬੇਪਰਦਾ ਹੋ ਜਾਵਾਂਗਾ ਨਾ, ਇਹ ਤਕਲੀਫ ਸਭ ਤੋਂ ਵੱਡੀ ਹੈ। ਜਦੋਂ ਉਹਨੂੰ ਲੱਗੇਗਾ ਕਿ ਮੈਂ ਸੰਸਾਰ ਸਾਹਮਣੇ ਬੇਇੱਜ਼ਤ ਹੋ ਜਾਵਾਂਗਾ, ਇਦੋਂ ਵੱਡੀ ਸੰਸਾਰ ਤੇ ਪੀੜ ਨਹੀਂ ਹੈ ਕੋਈ। ਉਹਨੇ ਅਰਦਾਸ ਕੀਤੀ ਸਤਿਗੁਰੂ ਦੇ ਚਰਨਾਂ 'ਚ, ਅੰਦਰੋਂ ਅੰਦਰ ਹੀ ਅਰਦਾਸ ਕਰਦਾ। ਮਹਾਰਾਜ ਨੇ ਆਖਿਆ, ਇੱਕ ਸਿੱਖ ਨੂੰ ਬੁਲਾਇਆ ਕਿ ਭਾਈ ਸਿੰਘਾ, ਤੂੰ ਨਿਸ਼ਾਨਾ ਸਾਧ। ਹੁਣ ਗੁਰੂ ਮਹਾਰਾਜ ਉਲੀਕੇ ਹੋਏ ਪ੍ਰੋਗਰਾਮ ਨੂੰ ਵੀ ਖਤਮ ਨਹੀਂ ਕਰ ਰਹੇ, ਉਹ ਉਵੇਂ ਹੀ ਜੋ ਸਿਰਜਿਆ ਹੋਇਆ ਉਸੇ ਨੂੰ ਹੀ ਨਿਭਾਇਆ ਜਾਏਗਾ। ਪਰ ਮਹਾਰਾਜ ਚਾਹੁੰਦੇ ਵੀ ਇਹ ਹੈ ਕਿ ਇੱਥੇ ਭਾਈ ਲਾਲ ਸਿੰਘ ਦੀ ਲੱਜਾ ਰਹਿ ਜੇ, ਇੱਥੇ ਭਾਈ ਲਾਲ ਸਿੰਘ ਦਾ ਮਾਣ ਵੀ ਬਣਿਆ ਰਹਿ ਜੇ, ਉਹ ਡਿੱਗੇ ਵੀ ਨਾ ਇੰਨਾ। ਮੌਕੇ ਨੂੰ ਸੰਭਾਲਦੇ ਹੋਏ ਸਤਿਗੁਰੂ ਨੇ ਆਖਿਆ, ਭਾਈ ਸਿੱਖਾ ਨਿਸ਼ਾਨਾ ਲਾ। ਪਹਿਲੀ ਵਾਰ ਨਿਸ਼ਾਨਾ ਲਾਇਆ, ਗੋਲੀ ਪਾਸੇ ਦੀ ਲੰਘ ਗਈ। ਦੂਜੀ ਵਾਰ ਨਿਸ਼ਾਨਾ ਲਾਇਆ, ਗੋਲੀ ਫੇਰ ਢਾਲ ਤੋਂ ਪਾਸੇ ਦੀ ਲੰਘ ਗਈ। ਤੀਜੀ ਵਾਰ ਮਹਾਰਾਜ ਨੇ ਆਪ ਬੰਦੂਕ ਫੜੀ, ਨਿਸ਼ਾਨਾ ਸਾਧਨ ਲੱਗੇ, ਭੱਜ ਕੇ ਜਾ ਕੇ ਚਰਨ ਪਕੜ ਲਏ ਭਾਈ ਲਾਲ ਸਿੰਘ ਨੇ। ਇਹ ਬੰਦੂਕ ਦੀਨ ਦੁਨੀਆ ਦੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤੁਹਾਡੇ ਹੱਥ 'ਚ ਹੋਵੇ, ਲਾਲ ਸਿੰਘ ਦੀ ਢਾਲ ਤਾਂ ਕੀ, ਤੁਸੀਂ ਤਾਂ ਪਹਾੜਾਂ ਦਾ ਵੀ ਸੀਨਾ ਚੀਰ ਸਕਦੇ ਹੋ। ਲਾਲ ਸਿੰਘ ਕੌਣ ਹੈ? ਅੰਦਰ ਨਿਮਰਤਾ ਜਿਹੜੀ ਬਣ ਗਈ ਸੀ ਅੰਦਰ ਹੌਲੀ ਹੌਲੀ, ਅੰਦਰ ਜਿਹੜਾ ਸਹਿਜ ਆਇਆ, ਉਹ ਹਿਰਦਾ ਗੁਰੂ ਦੇ ਚਰਨਾਂ 'ਚ ਰੱਖਿਆ। ਮਹਾਰਾਜ ਨੇ ਛਾਤੀ ਨਾਲ ਲਾ ਕੇ ਆਖਿਆ, ਜਿਨ੍ਹਾਂ ਹਿਰਦਿਆਂ 'ਚ ਨਿਮਰਤਾ ਹੈ ਨਾ ਲਾਲ ਸਿੰਘਾ, ਜਿਨ੍ਹਾਂ ਹਿਰਦਿਆਂ 'ਚ ਸਹਿਜ ਹੈ ਨਾ, ਜਿਹੜੇ ਮਾਨ ਹੰਕਾਰ ਛੱਡ ਕੇ ਗੁਰੂ ਦੇ ਚਰਨ ਪਕੜ ਲੈਂਦੇ ਨਾ, ਉਹਨਾਂ ਨੂੰ ਇਸ ਘਰ ਵਿੱਚੋਂ ਬਹੁਤ ਕੁਝ ਮਿਲਦਾ ਹੈ।
ਇਦਾਂ ਭਾਈ ਲਾਲ ਸਿੰਘ ਦੀ ਲੱਜਾ ਰੱਖੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਉਹਨੂੰ ਅਹਿਸਾਸ ਕਰਾਇਆ ਕਿ ਮਨੁੱਖ ਕਿੰਨਾ ਵੀ ਮਹਾਨ ਕਿਉਂ ਨਾ ਹੋਵੇ, ਗੁਰੂ ਦੀ ਮਹਾਨਤਾ ਤੋਂ ਬਿਨਾਂ ਉਹ ਕੱਖ ਦਾ ਨਹੀਂ ਹੈਗਾ। ਉਹ ਕਿੰਨਾ ਵੀ ਤਾਕਤਵਰ ਕਿਉਂ ਨਾ ਹੋਵੇ, ਪਰ ਉਹਦੀਆਂ ਬਖਸ਼ਿਸ਼ਾਂ ਤੋਂ ਵਾਂਝੇ ਬੰਦੇ ਦਰ ਦਰ ਦੇ ਧੱਕੇ ਖਾਂਦੇ ਫਿਰਦੇ ਆ। ਤੁਹਾਡੇ ਸੰਸਾਰ ਦੇ ਕਿੰਨੇ ਵੀ ਸੋਹਣੇ ਕਰਮ ਕਿਉਂ ਨਾ ਹੋਣ, ਉਹਦੀ ਤਰਸ ਤੋਂ ਪਾਸਿਓਂ, ਉਹਦੀ ਦਇਆ ਤੋਂ ਪਾਸੇ ਹੈ, ਬੰਦੇ ਦੇ ਅੰਦਰ ਨੂੰ ਟਿਕਾ ਨਹੀਂ ਮਿਲਦਾ। ਬਾਬੇ ਕਬੀਰ ਜੀ ਨੇ ਇਹੀ ਬਾਤ ਸਮਝਾਈ ਆ ਸਾਨੂੰ। ਉਹ ਮਾਂ ਹੈ, ਉਹ ਬਾਪ ਹੈ, ਉਹ ਤਰਸ ਕਰਦਾ ਹੈ, ਪਰ ਉੱਥੇ ਹਉਮੈ ਨਾ ਹੋਵੇ, ਮਾਣ ਨਾ ਹੋਵੇ। ਰਾਮਈਆ ਹਉ ਬਾਰਿਕ ਤੇਰਾ, ਅਸੀਂ ਬੱਚੇ ਹਾਂ ਤੇਰੇ। ਕਾਹੇ ਨਾ ਖੰਡਸ ਅਵਗਣ ਮੇਰਾ, ਮੇਰੇ ਔਗਣਾਂ ਵੱਲ ਨਾ ਦੇਖੀਂ। ਤੇ ਯਕੀਨ ਮੰਨਿਓ, ਕੋਈ ਮਾਂ ਨਹੀਂ ਦੇਖਦੀ, ਦੁਨੀਆ ਦੇਖੇਗੀ। ਮੈਂ ਬੇਨਤੀ ਕਰ ਰਿਹਾ ਸਾਂ ਕਿ ਗਲਤੀਆਂ ਮੇਰੀਆਂ ਹੋਣ ਤੇ ਬੰਦਾ ਵਕੀਲ ਬਣਿਆ, ਗਲਤੀ ਦੂਜੇ ਦੀ ਹੋਵੇ ਬੰਦਾ ਜੱਜ ਬਣਿਆ। ਸਤਿਗੁਰੂ ਸੱਚੇ ਪਾਤਸ਼ਾਹ, ਮਾਂ ਹੈ ਨਾ ਤੂੰ, ਇੱਥੇ ਤੂੰ ਆਪ ਹੀ ਵਕੀਲ ਬਣਦਾ ਹੈ, ਆਪ ਹੀ ਜੱਜ ਬਣਦਾ ਹੈ। ਜੇ ਅਤ ਕਰੋਪ ਕਰੇ ਕਰ ਧਾਇਆ, ਜੇ ਪੁੱਤ ਕਰੋਪੀ ਹੋ ਜਾਏ, ਗੁਨਾਹ ਕਰ ਬੈਠੇ, ਗਲਤੀ ਕਰ ਬੈਠੇ, ਮਾਂ ਕਹਿੰਦੀ ਚਲੋ ਕੋਈ ਨਹੀਂ। ਉਹ ਆਪਣੇ ਪਤੀ ਨੂੰ ਵੀ ਸਮਝਾਉਂਦੀ ਵੀ ਚਲੋ ਬੱਚਾ ਆਪਣਾ, ਕੋਈ ਗੱਲ ਨਹੀਂ। ਸਿਆਣੇ ਮਾਂ-ਬਾਪ ਲੰਮਾ ਸਮਾਂ ਇਕੱਠਿਆਂ ਆਪਣੇ ਬੱਚਿਆਂ ਦੀ ਗਲਤੀ ਪਾਉਣ ਦਾ ਅਰਥ, ਪਰਦੇ ਪਾਉਣ ਦਾ ਇਹ ਨਹੀਂ ਅਰਥ ਹੁੰਦਾ ਵੀ ਉਹ ਵਿਗਾੜ ਰਹੇ ਨੇ, ਐਸੀ ਗੱਲ ਨਹੀਂ ਹੁੰਦੀ। ਐਸੀ ਗੱਲ ਹੁੰਦੀ ਕਿ ਸਾਨੂੰ ਤੇ ਸਾਡੇ ਬੱਚੇ ਨੂੰ ਸਮਾਜ ਸਾਹਮਣੇ ਸ਼ਰਮਸਾਰ ਨਾ ਹੋਣਾ ਪਏ। ਪੁੱਤ ਤਾਂ ਉੱਠ ਖਲੋਏਗਾ, ਪਰ ਲੋਕਾਂ ਦੇ ਤਾਅਨੇ ਸਾਰੀ ਜ਼ਿੰਦਗੀ ਇਹਦੇ ਕੰਨਾਂ 'ਚ ਗੂੰਜਦੇ ਰਹਿਣਗੇ। ਇਹ ਤਾਂ ਬਦਲ ਜਾਏਗਾ, ਪਰ ਸਮਾਜ ਨੇ ਇਹਨੂੰ ਬਦਲੇ ਹੋਏ ਨੂੰ ਵੀ ਕਬੂਲਣਾ ਨਹੀਂ। ਇਸ ਕਰਕੇ ਜੋ ਗੱਲ ਘਰ ਦੀ ਚਾਰ ਦੀਵਾਰੀ 'ਚ ਸਾਡੇ 'ਚ ਬਹਿ ਕੇ ਸਾਡਾ ਬੱਚਾ ਸਮਝਦਾ, ਸਿੱਖਦਾ, ਹਰ ਮਾਂ-ਬਾਪ ਅੱਤ ਦਰਜੇ ਦੀ ਕੋਸ਼ਿਸ਼ ਕਰਦਾ ਇਹਨੂੰ ਮੋੜਿਆ ਜਾਵੇ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨਾ ਰਾਖ ਸਮਾਇਆ। ਚਿੰਤ ਭਵਨ ਮਨ ਪਰਿਓ ਹਮਾਰਾ, ਸਾਡਾ ਮਨ ਸੈਂਕੜੇ ਤਰ੍ਹਾਂ ਦੀਆਂ ਚਿੰਤਾਵਾਂ ਵਿੱਚ ਪਿਆ ਹੋਇਆ। ਨਾਮ ਬਿਨਾ ਕੈਸੇ ਉਤਰਸ ਪਾਰਾ, ਤੇਰੇ ਨਾਮ ਤੋਂ ਬਿਨਾ ਸਾਡਾ ਪਾਰ ਉਤਾਰਾ ਕਾਹਦਾ। ਦੇ ਵਿਮਲ ਮਤ ਸਦਾ ਸਰੀਰਾ, ਵਿਮਲ ਦਾ ਅਰਥ ਹੁੰਦਾ ਨਿਰਮਲ, ਸ਼ੁੱਧ, ਸਾਨੂੰ ਨਿਰਮਲ ਮਤ ਦੇ।
ਸ਼ੁੱਧ ਮੱਤ ਦੇ ਸਾਨੂੰ, ਇਹ ਸਭ ਤੋਂ ਜ਼ਰੂਰੀ ਹੈ ਜੀ। ਕੱਪੜਿਆਂ ਨੂੰ ਲੱਗੀ ਹੋਵੇ ਮੈਲ ਤੁਹਾਡੇ ਆਲੇ ਦੁਆਲੇ ਨੂੰ ਤੰਗ ਕਰਦੀ, ਤੁਹਾਨੂੰ ਤੰਗ ਕਰਦੀ ਹੈ, ਪਰ ਤੁਹਾਡੇ ਮਨ ਤੇ ਲੱਗੀ ਹੋਈ ਮੈਲ ਤੁਹਾਡੇ ਸਾਰੇ ਜੀਵਨ ਨੂੰ ਬਰਬਾਦ ਕਰਕੇ ਰੱਖ ਦਿੰਦੀ। ਇਹੀ ਸਿੱਖ ਅਰਦਾਸ ਕਰਦਾ, ਤੇਰੀ ਬਾਣੀ ਵੀ ਨਿਰਮਲ ਹੈ, ਸਤਿਗੁਰੂ ਕਿਰਪਾ ਕਰੀਂ ਇਸ ਗੁਰਬਾਣੀ ਨਾਲ ਸਾਡਾ ਮਨ ਵੀ ਨਿਰਮਲ ਹੋ ਜਾਏ। ਦੇ ਵਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਅਡੋਲਤਾ ਨਾਲ, ਸਹਿਜ ਦਾ ਅਰਥ ਹੈ ਅਡੋਲਤਾ ਨਾਲ, ਰਵੈ ਦਾ ਅਰਥ ਹੈ ਗਾਉਂਦਾ ਰਹੇ ਤੇਰਾ ਬੱਚਾ ਕਬੀਰ ਦਾਸ, ਤੇਰੀ ਵਡਿਆਈ ਕਰਦਾ ਰਹੇ, ਤੈਨੂੰ ਗਾਉਂਦਾ ਰਹੇ। ਇਹ ਅਡੋਲਤਾ ਬਖਸ਼ੀਂ, ਨਾਮ ਬਖਸ਼ੀਂ ਸਤਿਗੁਰੂ ਜੀ, ਸ਼ੁੱਧ ਮਤ ਬਖਸ਼ਿਸ਼ ਕਰਿਓ। ਅਸੀਂ ਤੁਹਾਡੇ ਬੱਚੇ ਹਾਂ, ਅਸੀਂ ਤੁਹਾਡੇ ਲਾਲ ਹਾਂ। ਇਹ ਸਾਰਾ ਸ਼ਬਦ ਜੇ ਆਪਾਂ ਬੜੇ ਟਿਕਾਅ ਨਾਲ ਇਹਦਾ, ਬਹੁਤ ਸਾਰੇ ਗੁਰੂ ਘਰ ਦੇ ਕੀਰਤਨੀਆਂ ਨੇ ਇਹਦਾ ਕੀਰਤਨ ਵੀ ਕੀਤਾ। ਜੇ ਟਿਕਾਅ ਨਾਲ ਸੁਣੀਏ, ਇਹ ਅਰਦਾਸ ਹੀ ਆ ਸਾਰੀ ਸ਼ਬਦ ਵਿੱਚ, ਟੋਟਲ ਅਰਦਾਸ ਹੈ। खुदा मंजूर करता है दुआ जब दिल से होती है, मुश्किल तो ये है जे बड़ी मुश्किल से होती है। ਇਹ ਸ਼ਬਦ ਕਿਤੇ ਅੰਦਰੋਂ ਭਿੱਜ ਕੇ ਮਨੁੱਖ ਦੇ ਅੰਦਰੋਂ ਜਨਮ ਲੈ ਲਏ ਨਾ, ਤੁਹਾਡੇ ਸਾਲਾਂ ਦੇ ਪਾਪ ਧੋਤੇ ਜਾਣਗੇ। ਦੇਖੋ, ਗਾ ਆਪਾਂ ਵਿਚਾਰਿਆ, ਕਿੰਨਿਆਂ ਗਾਇਆ, ਕਿੰਨਿਆਂ ਸੁਣਿਆ, ਉਹ ਤਾਂ ਚਲੋ ਇੱਕ ਸੰਸਾਰੀ ਕਿਰਿਆ ਹੈ ਨਾ, ਪਰ ਉਹ ਕਿਤੇ ਹਿਰਦੇ ਦੀ ਧਰਤੀ ਤੋਂ ਜਨਮ ਲਵੇ ਉਹ ਸ਼ਬਦ, ਅੰਦਰੋਂ ਆਵਾਜ਼ ਆਏ ਕਿ ਰਾਮਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡ ਸਭ ਗੁਣ ਮੇਰਾ। ਅਸੀਂ ਬੱਚੇ ਹਾਂ, ਸਾਡੇ ਗੁਨਾਹਾਂ ਵੱਲ ਨਾ ਵੇਖ, ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਸਾਡਾ ਆਧਾਰ ਕਰ, ਤੂੰ ਤਰਸ ਕਰ, ਤੂੰ ਰਹਿਮਤ ਕਰ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਉਹਦਾ ਘਰ ਤਰਸ ਦਾ ਘਰ ਹੈ, ਪਿਆਰ ਦਾ ਘਰ ਹੈ। ਇੱਥੇ ਆਇਆ ਹੋਇਆ ਕੋਈ ਸਵਾਲੀ ਜਿਹੜਾ ਉਹ ਖਾਲੀ ਨਹੀਂ ਜਾਂਦਾ, ਜੇ ਸਾਡਾ ਭਰੋਸਾ ਬਣ ਜੇ, ਜੇ ਸਾਡਾ ਵਿਸ਼ਵਾਸ ਬਣ ਜੇ। ਇੱਕ ਇੱਕ ਕਦਮ ਤੁਹਾਡਾ ਸਾਰਿਆਂ ਦਾ ਸਿਰ ਮੱਥੇ।